ਸਤਿ ਸ਼੍ਰੀ ਅਕਾਲ ਜੀ। ਮੰਡੀਆਂ ਦੇ ਵਿੱਚ ਇਸ ਵਾਰ ਲੇਬਰ ਘੱਟ ਆਉਣ ਕਾਰਨ ਸਾਰੇ ਦਾ ਸਾਰੀ ਕਣਕ ਹੈ ਜਿਹੜੀ ਸ਼ੈਲਰਾਂ ਦੇ ਵਿੱਚ ਜਾਂ ਮੰਡੀ ਦੇ ਵਿੱਚ ਪਈ ਹੈਗੀ ਹਜੇ। ਤੁਸੀਂ ਦੇਖ ਸਕਦੇ ਹੋ, ਕੋਈ ਵੀ ਬੋਰੀ ਹੈ ਜਿਹੜੀ ਹਜੇ ਨਹੀਂ ਭਰੀ ਗਈ। ਸਾਰੀ ਸਾਰੀ ਕਣਕ ਹੈ ਜਿਹੜੀ ਉਹ ਮੰਡੀ ਦੇ ਵਿੱਚ ਪਈ ਹੈ ਜਾਂ ਸ਼ੈਲਰਾਂ ਦੇ ਵਿੱਚ ਪਈ ਹੈਗੀ। ਲੇਬਰ ਇਸ ਵਾਰ ਬਹੁਤ ਜ਼ਿਆਦਾ ਘੱਟ ਆਈ ਹੈਗੀ, ਉਹਦੇ ਕਰਕੇ ਜਿਹੜੀ ਕਣਕ ਹੈ ਸਾਰੀ ਸੈਲਰਾਂ ਦੇ ਵਿੱਚ, ਮੰਡੀਆਂ ਦੇ ਵਿੱਚ, ਜਿੱਥੇ ਵੀ ਫੜ ਹੈਗਾ ਉੱਥੇ ਰੱਖੀ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ, ਕੋਈ ਵੀ ਹਜੇ ਆ ਅੱਜ ਇਹਨਾਂ ਨੇ ਭਰਨੀ ਸਟਾਰਟ ਕਰੀ ਹੈਗੀ, ਦੋ ਢੇਰੀਆਂ ਭਰੀਆਂ ਨੇ ਤੇ ਬਾਕੀ ਸਾਰਾ ਪੱਖਾ ਲੱਗਣ ਵਾਲਾ ਪਿਆ ਹੈਗਾ। ਤਿੰਨ ਬੰਦੇ ਪੱਖਾ ਲਾਉਂਦੇ ਨੇ, ਪੰਜ ਬੰਦੇ ਭਰਦੇ ਨੇਗੇ, ਦਸ ਬੰਦੇ ਸਾਰੇ ਨੇ ਮੈਨੂੰ ਲੱਗਦਾ ਇਹਨਾਂ ਲਵੇ ਲੇਬਰ ਦੇ। ਸਾਰੀ ਦੀ ਸਾਰੀ ਜਿਹੜੀ ਕਣਕ ਹੈ ਉਹ ਐਵੇਂ ਹੀ ਪਈ ਹੈਗੀ। ਲੇਬਰ ਘੱਟ ਆਉਣ ਕਾਰਨ ਇਸ ਵਾਰ ਸਾਰੀ ਦੀ ਸਾਰੀ ਕਣਕ ਹੈ ਜਿਹੜੀ ਐਵੇਂ ਹੀ ਸੈਲਰਾਂ ਦੇ ਵਿੱਚ, ਮੰਡੀਆਂ ਦੇ ਵਿੱਚ ਪਈ ਹੈਗੀ। ਅੱਗੇ ਅੱਗੇ ਲੇਬਰ ਹੋਰ ਘੱਟ ਹੋਈ ਜਾ ਰਹੀ ਹੈਗੀ, ਲੇਬਰ ਦੀ ਦਿੱਕਤ ਆਈ ਜਾ ਰਹੀ ਹੈ। ਇਸੇ ਕਾਰਨ ਲੋਕ ਸੈਲੋ ਪਲਾਂਟਾਂ ਦੇ ਵਿੱਚ ਵੀ ਜਾਣ ਲੱਗ ਗਏ ਨੇਗੇ। ਜਿੱਥੇ ਜਿੱਥੇ ਸੈਲੋ ਪਲਾਂਟ ਲੱਗੇ ਹੋਏ ਨੇਗੇ, ਸਿੱਧੀ ਕੰਡਾ ਕਰਕੇ ਉੱਥੇ ਵੀ ਲਾਹੀ ਜਾ ਰਹੇ ਨੇਗੇ, ਕਿਉਂਕਿ ਇਸ ਵਾਰ ਲੇਬਰ ਬਹੁਤ ਜ਼ਿਆਦਾ ਘੱਟ ਆਈ ਹੈਗੀ। ਉਹਦੇ ਕਾਰਨ ਹੀ ਲੋਕ ਸੈਲੋ ਪਲਾਂਟ ਦੇ ਵਿੱਚ ਸਿੱਧਾ ਜਾਈ ਜਾਂਦੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਕੀ ਹਾਲ ਹੈਗਾ ਕਣਕ ਦਾ, ਮੰਡੀਆਂ ਦੇ ਵਿੱਚ ਤੁਲਾਈ ਹੋ ਰਹੀ ਹੈ ਜਾਂ ਫਿਰ ਐਵੇਂ ਪਈ ਆ। ਇਹ ਆਪਣੇ ਤਾਂ ਸੰਗਰੂਰ, ਭਵਾਨੀਗੜ੍ਹ, ਸੰਗਰੂਰ ਡਿਸਟ੍ਰਿਕਟ, ਤਹਿਸੀਲ ਭਵਾਨੀਗੜ੍ਹ ਦੇ ਵਿੱਚ ਐਵੇਂ ਪਈ ਹੈਗੀ ਕਣਕ। ਭੰਡਾਰ ਲੱਗੇ ਪਏ ਨੇ ਕਣਕਾਂ ਦੇ। ਹਰੇਕ ਜ਼ਿਮੀਂਦਾਰ ਲਾ ਕੇ ਵਾਪਸ ਚਲਿਆ ਜਾਂਦਾ ਗਾ। ਚਾਰ ਪੰਜ ਪੰਜ ਛੇ ਛੇ ਦਿਨਾਂ ਬਾਅਦ ਪੱਖਾ ਲੱਗਦਾ ਗਾ ਕਣਕ ਨੂੰ। ਜਿਹੜੀ ਕਣਕ ਆ ਮੰਡੀ ਮੰਡੀਆਂ ਦੇ ਵਿੱਚ, ਸੈਲਰਾਂ ਦੇ ਵਿੱਚ ਐਵੇਂ ਪਈ ਹੈਗੀ।